ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ 698 ਕੀਮਤੀ ਜਾਨਾਂ ਬਚਾਈਆਂ, ਜਦਕਿ 13,460 ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ 27 ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ। ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ punjab ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ 44.24% ਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਸਾਡੇ ਮਾਨਯੋਗ ਮੰਤਰੀ ਸਾਹਿਬ, ਜਿਹੜੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਡਾਕਟਰ ਰਣਜੋਤ ਸਿੰਘ ਜੀ, ਉਹਨਾਂ ਨੇ ਨਿਯੁਕਤੀ ਪੱਤਰ ਜਿਹੜੇ ਵੰਡੇ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਕਾਰ ਦਾ ਜਿਹੜਾ ਰੁਜ਼ਗਾਰ, ਸਿੱਖਿਆ, ਹੈਲਥ ਮਿਸ਼ਨ ਹੈ, ਉਹਦੇ ਤਹਿਤ punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਸੋ ਅੱਜ ਇੱਥੇ ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੂੰ ਮਿਲੀਆਂ ਉਹਨਾਂ ਨੂੰ ਵਧਾਈਆਂ ਹੋਣ ਔਰ ਆਸ ਕਰਦੇ ਕਿ ਹੋਰ ਲੋਕਾਂ ਨੂੰ ਵੀ ਇਹ ਨੌਕਰੀਆਂ ਜਿਹੜੀਆਂ ਮਿਲਣ। ਇਸ ਕਰਕੇ ਅੱਜ ਦਾ ਇਹ ਜਿਹੜਾ ਫੰਕਸ਼ਨ ਉਹ ਕੀਤਾ ਸੀਗਾ। ਕੱਲ੍ਹ ਹੀ ਆਪਾਂ, ਜੇ ਤੁਹਾਨੂੰ ਪਤਾ ਹੀ ਹੈ, ਸੁਣਿਆ ਹੀ ਹੈ ਤੁਸੀਂ ਕਿ ਕੱਲ੍ਹ ਆਪਾਂ ਬੱਸਾਂ BRTS ਜਿਹੜੀ ਉਹ ਚਲਾਈ ਹੈ। ਸ਼ਹਿਰ ਦੇ ਅੰਦਰ ਜਿੰਨੇ ਵੀ ਪ੍ਰੋਜੈਕਟ ਹੈ, ਸਾਰੇ ਆਪਾਂ ਸਹਿ ਕੰਪਲੀਟ। ਹਾਂ।
ਕੱਲ੍ਹ ਦਾ ਕਿੱਦਾਂ ਰਿਹਾ BRTS ਦਾ ਜਿਹੜਾ?
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਔਰ ਲੋਕਾਂ ਦੇ ਬਹੁਤ ਬੜੀਆਂ ਕਾਲਾਂ ਆਈਆਂ ਕਿ ਬੜਾ ਅੱਛਾ ਕੰਮ ਕੀਤਾ ਸਰਕਾਰ ਨੇ। ਸਮਝੇ ਕਿ ਕਿਉਂਕਿ ਲੋਕਾਂ ਦੀ ਲੋੜ ਹੈ, ਲੋਕਲ ਸਟੂਡੈਂਟ, ਲੋਕਲ ਲੋਕ ਜਿਹੜੇ ਉੱਥੇ ਸਫ਼ਰ ਕਰਦੇ ਆ। ਸੋ ਉਹ ਵਧੀਆ ਹੋਇਆ। ਬਾਕੀ ਕੰਮ ਵੀ ਸਹਿ ਸਹਿ ਜਿਹੜੇ ਸਾਰੇ ਠੀਕ ਹੋ ਰਹੇ।
ਸਾਰੀਆਂ ਬੱਸਾਂ ਸਰ, ਸਾਰੀਆਂ ਬੱਸਾਂ ਸਾਰੀਆਂ ਬੱਸਾਂ ਸੜਕਾਂ ਤੇ ਹੋਣਗੀਆਂ ਜੋ
ਅੱਜ ਵੀ ਜਾਵਾਂਗੇ। ਸਾਰੀਆਂ, ਸਾਰੀਆਂ ਸਰ, ਸੜਕਾਂ ਤੇ ਹੋਣਗੀਆਂ, ਅਸਮਾਨ ਤੇ ਚੱਲਣੀਆਂ ਨਹੀਂ, ਸੜਕਾਂ ਤੇ ਚੱਲਣੀਆਂ। ਚੱਲਣਗੀਆਂ।
ਕਿਸਾਨਾਂ ਦੇ ਜਿਹੜੇ
ਦਿੱਲੀ ਜਾ ਰਹੇ ਸੀਗੇ, ਉਹਨਾਂ ਤੇ ਕਾਫੀ ਤਸ਼ੱਦਦ ਕੀਤਾ ਗਿਆ।
ਨਹੀਂ ਨਹੀਂ, ਉਹ ਗਲਤ ਹੈ, ਉਹ ਬਹੁਤ ਗਲਤ ਹੈ। ਅਸੀਂ ਤਾਂ ਕਿਸਾਨਾਂ ਦੇ ਫੇਵਰ 'ਚ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਦਿੱਲੀ ਜਾਣ ਦਾ ਉਹਨਾਂ ਦਾ ਰਸਤਾ ਨਹੀਂ ਰੋਕਣਾ ਚਾਹੀਦਾ। ਹਰਿਆਣਾ ਸਰਕਾਰ ਦਾ ਉਹ ਰਵੱਈਆ ਜਿਹੜਾ ਬਿਲਕੁਲ ਠੀਕ। ਸਾਡੇ ਮਾਨਯੋਗ ਮੰਤਰੀ ਸਾਹਿਬ, ਜਿਹੜੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨੇ ਨਿਯੁਕਤੀ ਪੱਤਰ ਜਿਹੜੇ ਵੰਡੇ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਕਾਰ ਦਾ ਜਿਹੜਾ ਰੁਜ਼ਗਾਰ, ਸਿੱਖਿਆ, ਹੈਲਥ ਮਿਸ਼ਨ ਹੈ, ਉਹਦੇ ਤਹਿਤ punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਸੋ ਅੱਜ ਇੱਥੇ ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੂੰ ਮਿਲੀਆਂ ਉਹਨਾਂ ਨੂੰ ਵਧਾਈਆਂ ਹੋਣ ਔਰ ਆਸ ਕਰਦੇ ਕਿ ਹੋਰ ਲੋਕਾਂ ਨੂੰ ਵੀ ਇਹ ਨੌਕਰੀਆਂ ਜਿਹੜੀਆਂ ਮਿਲਣ। ਇਸ ਕਰਕੇ ਅੱਜ ਦਾ ਇਹ ਜਿਹੜਾ ਫੰਕਸ਼ਨ ਉਹ ਕੀਤਾ ਸੀਗਾ। ਕੱਲ੍ਹ ਹੀ ਆਪਾਂ, ਜੇ ਤੁਹਾਨੂੰ ਪਤਾ ਹੀ ਹੈ, ਸੁਣਿਆ ਹੀ ਹੈ ਤੁਸੀਂ ਕਿ ਕੱਲ੍ਹ ਆਪਾਂ ਬੱਸਾਂ BRTS ਜਿਹੜੀ ਉਹ ਚਲਾਈ ਹੈ। ਸ਼ਹਿਰ ਦੇ ਅੰਦਰ ਜਿੰਨੇ ਵੀ ਪ੍ਰੋਜੈਕਟ ਹੈ, ਸਾਰੇ ਆਪਾਂ ਸਹਿ ਕੰਪਲੀਟ। ਹਾਂ।
ਸਰ, ਕੱਲ੍ਹ ਦਾ ਕਿੱਦਾਂ BRTS ਦਾ ਜਿਹੜਾ ਪਹਿਲਾ ਦਿਨ ਸੀਗਾ?
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਔਰ ਲੋਕਾਂ ਦੇ ਬਹੁਤ ਵਧੀਆ ਕਾਲਾਂ ਆਈਆਂ ਕਿ ਬੜਾ ਅੱਛਾ ਕੰਮ ਕੀਤਾ ਸਰਕਾਰ ਨੇ, ਸਮਝੇ ਕਿ ਕਿਉਂਕਿ ਲੋਕਾਂ ਦੀ ਲੋੜ ਹੈ। ਲੋਕਲ ਸਟੂਡੈਂਟ, ਲੋਕਲ ਲੋਕ ਜਿਹੜੇ ਉੱਥੇ ਸਫ਼ਰ ਕਰਦੇ ਆ, ਸੋ ਉਹ ਵਧੀਆ ਹੋਇਆ। ਬਾਕੀ ਕੰਮ ਵੀ ਸਹਿ ਸਹਿ ਜਿਹੜੇ ਸਾਰੇ ਠੀਕ ਹੋ ਰਹੇ।
ਸਾਰੀਆਂ ਬੱਸਾਂ ਸਰ, ਸਾਰੀਆਂ ਬੱਸਾਂ
ਅੱਜ ਵੀ ਜਾ ਰਹੇ ਹੋ ਫਿਰ ਦਿਨ ਦੌਰਾ ਕਰਨ ਵਾਸਤੇ?
ਅੱਜ ਵੀ ਜਾਵਾਂਗੇ।
ਸਾਰੀਆਂ ਬੱਸਾਂ ਸੜਕਾਂ ਤੇ ਹੋਣਗੀਆਂ ਜੋ ਵਿਖਾਈ
ਸਾਰੀਆਂ ਸਾਰੀਆਂ ਸਰ ਸੜਕਾਂ ਤੇ ਹੋਣਗੀਆਂ, ਉਸ ਤੇ ਚੱਲਣੀਆਂ ਨਹੀਂ, ਸੜਕਾਂ ਤੇ ਚੱਲਣੀਆਂ
ਸਰ
ਮੰਤਰੀ ਸਾਹਿਬ, ਕੱਲ ਕਿਸਾਨ ਜਿਹੜੇ
ਚੱਲਣਗੀਆਂ।
ਕਿਸਾਨਾਂ ਦੇ ਜਿਹੜੇ।
ਦਿੱਲੀ ਜਾ ਰਹੇ ਸੀਗੇ, ਉਹਨਾਂ ਤੇ ਕਾਫੀ ਤਸ਼ੱਦਦ ਕੀਤਾ ਗਿਆ।
ਨਹੀਂ ਨਹੀਂ, ਉਹ ਗਲਤ ਹੈ, ਉਹ ਬਹੁਤ ਗਲਤ ਹੈ। ਅਸੀਂ ਤਾਂ ਕਿਸਾਨਾਂ ਦੇ ਫੇਵਰ 'ਚ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਦਿੱਲੀ ਜਾਣ ਦਾ ਉਹਨਾਂ ਦਾ ਰਸਤਾ ਨਹੀਂ ਰੋਕਣਾ ਚਾਹੀਦਾ। ਹਰਿਆਣਾ ਸਰਕਾਰ ਦਾ ਉਹ ਰਵੱਈਆ ਜਿਹੜਾ ਬਿਲਕੁਲ ਠੀਕ।